ਦੁਨੀਆ ਤੇ ਕੋਈ ਅਹੁਦਾ ਲੈਣਾ ਹੋਵੇ ਨਾ ਸਾਧ ਸੰਗਤ, ਸਾਨੂੰ 20-25 ਸਾਲ ਮਿਹਨਤ ਕਰਨੀ ਪੈਂਦੀ ਆ। ਕਿਸੇ ਨੇ ਜੱਜ ਬਣਨਾ, ਕਿਸੇ ਨੇ ਇੰਜੀਨੀਅਰ ਬਣਨਾ, ਕਿਸੇ ਨੇ ਡਾਕਟਰ ਬਣਨਾ, ਕਿਸੇ ਨੇ ਪਾਇਲਟ ਬਣਨਾ, ਕਿਸੇ ਨੇ ਸਰਪੰਚ ਬਣਨਾ, ਕਿਸੇ ਨੇ ਐਮਐਲਏ ਬਣਨਾ, ਕਿਸੇ ਨੇ ਐਮਪੀ ਬਣਨਾ। ਕੋਈ ਮਿਹਨਤ ਕਰਨੀ ਪੈਂਦੀ ਏ। ਪਰ ਤੁਹਾਡਾ ਗੁਰੂ ਕਿੱਡਾ ਮਹਾਨ ਏ, ਜਿੱਦਣ ਮਾਂ ਦੀ ਕੁੱਖ ਤੋਂ ਜਨਮ ਲੈ ਕੇ ਤੁਸੀਂ ਸਰਦਾਰਾਂ ਦੇ ਘਰ ਜਨਮ ਲੈ ਲਿਆ, ਤੁਹਾਡੇ ਅਗਲੇ ਬੰਨੇ ਸਰਦਾਰ ਸ਼ਬਦ ਉਦਣ ਹੀ ਲੱਗ ਗਿਆ। ਸਰਦਾਰੀ ਜੰਮਦਿਆਂ ਹੀ ਤੁਹਾਨੂੰ ਤੁਹਾਡੇ ਗੁਰੂ ਨੇ ਤੁਹਾਡੇ ਚਰਨਾਂ 'ਚ ਰੱਖ ਦਿੱਤੀ। ਇਹ ਸਰਦਾਰੀਆਂ ਐਵੇਂ ਨਹੀਂ ਮਿਲੀਆਂ, ਇਹ ਸਰਦਾਰੀਆਂ ਚਰਖੜੀਆਂ ਤੇ ਚੜ੍ਹ ਕੇ ਮਿਲੀਆਂ ਨੇ। ਇਹ ਸਰਦਾਰੀਆਂ ਸਾਨੂੰ ਆਰਿਆਂ ਦੇ ਥੱਲੇ ਬਹਿ ਕੇ ਮਿਲੀਆਂ ਨੇ। ਇਹ ਸਰਦਾਰੀਆਂ ਸਾਨੂੰ ਉਬਲਦੀਆਂ ਦੇਗਾਂ ਵਿੱਚ ਉਬਲ ਕੇ ਮਿਲੀਆਂ ਨੇ। ਤੇ ਜਿਸ ਬੰਦੇ ਨੂੰ ਆਪਣੀ ਸਰਦਾਰੀ ਦੀ ਕਦਰ ਹੈ, ਸਰਦਾਰ ਹੀ ਅਸਲ ਵਿੱਚ ਉਹ ਹੈ। ਜਿਹਨੂੰ ਆਪਣੀ ਸਰਦਾਰੀ ਦੀ ਕਦਰ ਨਹੀਂ, ਉਹ ਪੱਗ ਜਿੱਡੀ ਮਰਜ਼ੀ ਸੋਹਣੀ ਬੰਨ੍ਹੀ ਫਿਰੇ, ਉਹ ਦੁਨੀਆ ਤੇ ਸਰਦਾਰ ਨਹੀਂ ਅਖਵਾ ਸਕਦਾ।